Pride Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਗੱਲਬਾਤ ਕਰਾਂਗੇ ਅੱਜ ਕਿਸਾਨੀ ਪ੍ਰੋਟੈਸਟ ਦੀ। ਅੱਜ ਕਹ ਲਓ ਕਿ 3-4 ਦਿਨ ਹੋ ਗਏ ਨੇ ਕਿਸਾਨਾਂ ਅਤੇ ਹਰਿਆਣਾ ਪੁਲਿਸ ਵਿੱਚ ਚੱਲਦੀ ਜਦੋਜਹਿਦ ਨੂੰ ਲੈ ਕੇ। ਮੇਰੇ ਤੇ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਯੂਕੇ ਤੋਂ ਜੁੜੇ ਨੇ ਦਲਜੀਤ ਸਿੰਘ। ਸਵਾਗਤ ਕਰਦਾ ਤੁਹਾਡਾ ਦਲਜੀਤ ਸਿੰਘ ਨਾਲ ਜੁੜਨ ਦੇ ਲਈ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਤੇ ਤੁਹਾਡੇ ਦਰਸ਼ਕਾਂ ਦਾ ਵੀ।
ਦਲਜੀਤ ਸਿੰਘ, ਕਿਵੇਂ ਦੇਖਦੇ ਹੋ 3-4 ਦਿਨ ਦੀ ਕਹ ਲਓ ਕਿ ਕਿਸਾਨਾਂ ਅਤੇ ਹਰਿਆਣਾ ਪੁਲਿਸ ਵਿਚਕਾਰ ਕਾਫੀ ਲੰਬੀ ਚੱਲੀ ਜਦੋਜਹਿਦ ਨੂੰ ਲੈ ਕੇ?
ਦੇਖੋ, ਇੱਕ ਮੁਸਲਮਾਨ ਮੂਲ ਦੇ ਜਿਹੜੇ ਸ਼ਾਇਰ ਨੇ, ਉਹਨਾਂ ਨੇ ਨਾ ਇੱਕ ਸ਼ੇਰ ਜਿਹੜਾ ਹੈ ਉਹ ਬੋਲਿਆ ਸੀ, ਤੇ ਜੋ ਅਕਸਰ ਹੀ ਸਾਡੇ ਰਾਗੀ ਢਾਡੀ ਜਿਹੜੇ ਨੇ ਉਹ ਸਟੇਜਾਂ ਤੋਂ ਬੋਲਦੇ ਰਹਿੰਦੇ ਨੇ। ਉਹ ਸੀ, ਜੰਗ ਹਿੰਦ punjab ਦਾ ਫੇਰ ਹੋਸੀ, ਸਾਥੋਂ ਖੁੱਸੀਆਂ ਜੋ ਸਰਦਾਰੀਆਂ ਨੇ। ਮਤਲਬ ਬਾਰ-ਬਾਰ punjab ਦਾ ਉੱਠ ਕੇ ਸੈਂਟਰ ਦੇ ਨਾਲ ਮੱਥਾ ਲਾਉਣਾ ਕਿਤੇ ਨਾ ਕਿਤੇ ਇਹ ਸ਼ੇਰ ਜਾਂ ਫਿਰ ਇਹ ਲਾਈਨਾਂ ਜਿਹੜੀਆਂ ਉਹਨੂੰ ਯਾਦ ਕਰਵਾ ਦਿੰਦਾ, ਤੇ ਕਿਤੇ ਨਾ ਕਿਤੇ ਇਹ ਲੱਗਦਾ ਵੀ ਵਾਕਈ ਉਹਨਾਂ ਲਾਈਨਾਂ ਦੇ ਵਿੱਚ, ਉਹਨਾਂ ਸਤਰਾਂ ਦੇ ਵਿੱਚ ਕਿੰਨੀ ਸੱਚਾਈ ਹੋਵੇਗੀ। ਤੁਸੀਂ ਦੇਖੋ, ਭਾਰਤ ਦੀਆਂ 30 ਦੇ ਕਰੀਬ ਸਟੇਟਾਂ ਨੇ, ਪਰ ਹਰ ਵਾਰ punjab ਹੀ ਸੈਂਟਰ ਨਾਲ ਮੱਥਾ ਕਿਉਂ ਲਾਉਂਦਾ? ਹੁਣ ਇਹਦੇ ਵਿੱਚ ਦੋ ਗੱਲਾਂ ਨੇ, ਜਾਂ ਤਾਂ punjab ਬੇਗਾਨਗੀ ਮਹਿਸੂਸ ਕਰ ਰਿਹਾ ਭਾਰਤ ਦੇ ਵਿੱਚੋਂ ਸੈਂਟਰ ਦੇ ਨਾਲ, ਮਤਲਬ ਕਿ ਇੱਕ ਪਾਸੇ ਭਾਰਤ ਸਟੇਟ ਹੈ, ਇੱਕ ਪਾਸੇ punjab ਹੈ। ਸੋ ਜਾਂ ਫਿਰ ਜਿਹੜਾ ਸੈਂਟਰ ਹੈ ਉਹ punjab ਨੂੰ ਬੇਗਾਨਾ ਸਮਝਦਾ, ਆਪਣਾ ਸਮਝਦਾ ਨਹੀਂ, ਆਪਣਿਆਂ ਵਰਗਾ ਉਹਦੇ ਨਾਲ ਜਿਹੜਾ ਹੈ ਉਹਦਾ ਰਹਿਣ ਸਹਿਣ ਸਤਿਕਾਰ ਨਹੀਂ ਹੈਗਾ। ਇੱਕ ਕਲੋਨੀ ਦੀ ਤਰ੍ਹਾਂ ਜਿਵੇਂ ਬ੍ਰਿਟਿਸ਼ ਨੇ ਬਹੁਤ ਸਾਰੇ ਜਿਹੜੇ ਦੁਨੀਆ ਦੇ ਮੁਲਕ ਨੇ ਉਹਨਾਂ ਦੇ ਉੱਤੇ ਕਬਜ਼ਾ ਕੀਤਾ, ਉਸ ਤੋਂ ਬਾਅਦ ਉੱਥੇ ਲੋਕਾਂ ਦੇ ਉੱਤੇ ਤਸ਼ੱਦਦ ਕੀਤਾ, ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਚਲਾਇਆ। ਸੋ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਵੀ ਹੋ ਸਕਦਾ ਜੋ ਹਾਲਾਤ ਜਾਪਦੇ ਨੇ। ਹੁਣ ਤੁਸੀਂ ਦੇਖੋ ਕਿ punjab ਦੇ ਕਿਸਾਨ ਕਹਿ ਦੇਣ ਕਿ ਅਸੀਂ ਦਿੱਲੀ ਦੇ ਵਿੱਚ ਜਾ ਕੇ ਮੋਰਚਾ ਲਾਵਾਂਗੇ, ਤਾਂ ਉਹਨਾਂ ਨੂੰ ਰੋਕਣ ਦੇ ਲਈ ਬਾਰਡਰ ਬਣਾ ਦੇਣੇ ਸਟੇਟਾਂ ਦੇ ਉੱਤੇ। ਸ਼ੰਭੂ ਦੇ ਵਿੱਚ, ਸ਼ੰਭੂ ਜਿਹੜਾ ਬਾਰਡਰ ਹੈਗਾ ਉਹਦੇ ਆਲੇ ਦੁਆਲੇ ਵੱਡੀ ਗਿਣਤੀ ਦੇ ਵਿੱਚ ਫੋਰਸ ਲਾ ਦੇਣੀ, ਹਰਿਆਣਾ ਪੁਲਿਸ ਵੱਲੋਂ ਵੀਡੀਓ ਬਣਾ ਕੇ ਚੇਤਾਵਨੀ ਜਾਰੀ ਕਰਨੀ। ਫਿਰ ਤੁਸੀਂ ਦੇਖੋ ਸੜਕਾਂ ਦੇ ਵਿੱਚ ਕਿਵੇਂ ਵੱਡੇ ਵੱਡੇ ਸੂਏ ਜਿਹੜੇ ਨੇ ਉਹ ਕੰਕਰੀਟ ਪਾ ਕੇ ਲਾ ਦਿੱਤੇ ਗਏ, ਵੱਡੇ ਵੱਡੇ ਬੈਰੀਕੇਡ ਲਾ ਦਿੱਤੇ ਗਏ। ਤੇ ਹੋਰ ਤੇ ਹੋਰ ਜਿਹੜਾ ਕੰਮ ਜਿਹੜਾ ਨਵਾਂ ਐਤਕੀ ਦੇਖਿਆ ਗਿਆ, ਡਰੋਨਸ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟਣੇ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਵਰਤਾਰਾ ਇਹੋ ਜਿਹਾ ਲੱਗਦਾ ਕਿ ਜਿਵੇਂ punjab ਭਾਰਤ ਦੇ ਨਾਲੋਂ ਵੱਖਰਾ ਹੋਵੇ। ਇਹ ਅਸੀਂ ਨਹੀਂ ਕਹਿੰਦੇ, ਮਾਹੌਲ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਸਿਰਜਿਆ ਜਾ ਰਿਹਾ। ਸੋ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਕਹਿੰਦੇ ਸੁਣਿਆ ਹੋਣਾ ਕਿ ਜੇ ਇਹ ਬਾਰਡਰ ਤੁਸੀਂ ਟੈਂਪਰੇਰੀ ਬਣਾਉਣਾ ਹੈ, ਜੇ ਸਾਨੂੰ ਇਦਾਂ ਹੀ ਰੋਕਣਾ ਤੇ ਇਹਨੂੰ ਪੱਕਾ ਬਣਾ ਦਿਓ, ਫਿਰ ਫਾਹਾ ਵੱਢੋ ਕਹਿੰਦੇ ਇੱਕੋ ਵਾਰੀ। ਤੇ ਦੂਸਰੇ ਪਾਸੇ ਜਦੋਂ ਐਤਕੀ ਗੱਲ ਕਰਦੇ ਆ ਨਾ ਕਿਸਾਨਾਂ ਦੀ ਜਾਂ ਫਿਰ ਜਿਹੜੀ ਯੂਥ ਇਸ ਵੇਲੇ ਦਿੱਲੀ ਵੱਲ ਨੂੰ ਕੂਚ ਕਰ ਰਹੀ ਹੈ, ਸੋ ਪਹਿਲੀ ਵਾਰ ਨਾਲੋਂ ਵੀ ਜ਼ਿਆਦਾ ਜੋਸ਼ ਜਿਹੜਾ ਉਹਨਾਂ ਦੇ ਵਿੱਚ ਮਹਿਸੂਸ ਕੀਤਾ ਜਾ ਰਿਹਾ, ਜਿਵੇਂ ਕਿ ਜਾਨਾਂ ਤਲੀਆਂ ਦੇ ਉੱਤੇ ਧਰ ਕੇ punjab ਦੇ ਲੋਕ ਸੈਂਟਰ ਦੇ ਨਾਲ ਮੱਥਾ ਲਾਉਣ ਤੁਰੇ ਹੋਣ। ਮਤਲਬ ਕਿ punjab ਦਾ ਇਹ ਬਾਗੀ ਖੂਨ ਹੈ, ਚਾਹੇ ਗੱਲ ਫਸਲਾਂ ਦੀ ਹੋਵੇ, ਚਾਹੇ ਨਸ਼ਿਆਂ ਦੀ ਹੋਵੇ, ਪਾਣੀਆਂ ਦੀ ਹੋਵੇ। ਸੋ punjab ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਐਸੀ ਚੀਜ਼ ਜਿਹੜੀ ਆ ਲੁਕੀ ਹੋਈ ਹੈ ਜੋ punjab ਬਾਰ-ਬਾਰ ਮਹਿਸੂਸ ਕਰਦਾ ਹੈ ਤੇ ਦਿੱਲੀ ਨੂੰ ਜਾ ਕੇ ਵੰਗਾਰਦਾ ਹੈ। ਤੁਸੀਂ ਦੇਖੋ, ਮੈਂ ਜਿਹੜੀ ਗੱਲ ਮੈਂ ਰਿਪੀਟ ਕਰਦਾ ਕਿਉਂਕਿ ਨਾਲੋਂ ਨਾਲ ਉਹ ਜੋੜ ਕੇ ਮੈਂ ਤੁਹਾਨੂੰ ਦੱਸਦਾ ਕਿ 30 ਸਟੇਟਾਂ ਨੇ ਭਾਰਤ ਦੀਆਂ, ਕੋਈ ਵੀ ਏਡੇ ਵੱਡੇ ਪੱਧਰ ਦੇ ਉੱਤੇ ਐਜੀਟੇਸ਼ਨ ਨਹੀਂ ਕਰਦਾ, punjab ਬਾਰ-ਬਾਰ ਕਰਦਾ। ਉਹ ਚਾਹੇ ਪੰਜਾਬੀ ਸੂਬਾ ਮੋਰਚਾ ਕਿਉਂ ਨਾ ਹੋਵੇ, ਚਾਹੇ 78 ਹੋਵੇ, ਚਾਹੇ 84 ਹੋਵੇ ਜਾਂ 95 ਦੀ ਮੂਵਮੈਂਟ ਹੋਵੇ, 95 ਤੱਕ ਚੱਲੀ ਮੂਵਮੈਂਟ, ਉਸ ਤੋਂ ਬਾਅਦ ਦੀ ਗੱਲ ਹੋਵੇ, ਪਾਣੀਆਂ ਦਾ ਮਸਲਾ ਹੋਵੇ। ਸੋ ਅੱਜ ਕਿਸਾਨੀ ਦਾ ਮਸਲਾ ਹੈ, ਦੋ ਵਾਰ ਮਤਲਬ ਕਿ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਦੂਜੀ ਵਾਰ ਕਿਸਾਨੀ ਜਿਹੜੇ ਨੇ, ਕਿਸਾਨ ਨੇ ਜਿਹੜੇ ਉਹ ਉੱਥੇ ਪਹੁੰਚ ਗਏ ਨੇ। ਸੋ ਇਹ ਪੰਜਾਬ ਦਾ ਬਾਗੀ ਬਲੱਡ ਹੈ, ਇਹ ਬਾਰ-ਬਾਰ ਸੈਂਟਰ ਦੇ ਨਾਲ ਮੱਥਾ ਲਾਏਗਾ, ਮਸਲਾ ਕੋਈ ਵੀ ਹੋਵੇ। ਤੇ ਸੈਂਟਰ ਭਲੀ ਭਾਂਤ ਇਹਨੂੰ ਜਾਣਦਾ ਵੀ ਹੈ ਕਿ ਅਸੀਂ ਬਾਕੀ ਸਟੇਟਾਂ ਦਾ ਦੱਬ ਸਕਦੇ ਹਾਂ ਪਰ ਪੰਜਾਬ ਨੂੰ ਨਹੀਂ ਦੱਬ ਸਕਦੇ। ਅੱਜ ਤੁਹਾਨੂੰ ਇਹ ਗੱਲ ਸਾਫ਼ ਹੋ ਜਾਣੀ ਚਾਹੀਦੀ ਹੈ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦਾ ਹੜ੍ਹ ਜਿਹੜਾ ਹੈ ਉਹਨੂੰ ਚਲਾਇਆ ਜਾ ਰਿਹਾ, ਜਿਹਨੂੰ ਛੇਵਾਂ ਦਰਿਆ ਕਹਿੰਦੇ ਆ, ਉਹ ਕਿਉਂ ਚਲਾਇਆ ਜਾ ਰਿਹਾ, ਪ੍ਰਵਾਸ ਐਡੇ ਵੱਡੇ ਪੱਧਰ ਦੇ ਉੱਤੇ ਕਿਉਂ ਹੋ ਰਿਹਾ? ਕਿਉਂਕਿ ਸੈਂਟਰ ਦੇ ਕੋਲ ਸਿੱਧੇ ਤੌਰ ਦੇ ਉੱਤੇ ਪੰਜਾਬ ਨੂੰ ਡੱਕਣ ਦਾ ਕੋਈ ਹੀਲਾ ਨਹੀਂ ਹੈ। ਤੁਸੀਂ ਆਹ ਦੇਖ ਲਓ, ਜਿਹੜੇ ਸੂਏ ਲਾਏ, ਸੜਕਾਂ ਦੇ ਵਿੱਚ ਬੈਰੀਕੇਡ ਲਾਏ, ਪੁਲਿਸ ਲਾ ਦਿੱਤੀ, ਉਸ ਤੋਂ ਬਾਅਦ ਆਰਮੀ ਲੱਗ ਗਈ, ਪਰ ਫਿਰ ਵੀ ਜਿਹੜੇ ਕਿਸਾਨ ਨੇ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਪਹੁੰਚ ਗਏ ਵੱਡੀ ਗਿਣਤੀ ਦੇ ਵਿੱਚ। ਜਿੱਥੇ ਇਹ ਕਿਹਾ ਜਾਂਦਾ ਨਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਜੀ ਉਹ ਬਹੁਤਾ ਮਤਲਬ ਕਿ ਉਹਨਾਂ ਨੂੰ ਦੀਨ ਦੁਨੀਆ ਦਾ ਨਹੀਂ ਪਤਾ, ਕਿਵੇਂ ਕਰਨਗੇ ਉਹ ਉਹਨਾਂ ਨੂੰ ਰਾਜਨੀਤੀ ਦੀ ਸਮਝ ਨਹੀਂ ਹੈ, ਉਹਨਾਂ ਨੂੰ ਟੈਕਨੀਕਲ ਗੱਲਾਂ ਦਾ ਨਹੀਂ ਪਤਾ। ਤੁਸੀਂ ਇਹ ਦੇਖੋ ਵੀ ਡਰੋਨ ਕਿਵੇਂ ਸੁੱਟੇ ਗਏ, ਪਤੰਗ ਉਡਾ ਕੇ ਡਰੋਨ ਸੁੱਟੇ ਜਾ ਰਹੇ ਨੇ। ਮਤਲਬ ਕਿਸਾਨ ਜਿਹੜੇ ਨੇ, ਨੌਜਵਾਨ ਯੂਥ ਹੈ, ਉਹ ਪਤੰਗ ਉਡਾ ਰਹੀ ਹੈ ਤੇ ਜਿਹੜੇ ਡਰੋਨ ਨੇ ਜਿਹੜੇ ਅਥਰੂ ਗੈਸ ਸੁੱਟਦੇ ਆ, ਸੋ ਉਹ ਕਿਤੇ ਨਾ ਕਿਤੇ ਉਹ ਵੀ ਸੁੱਟ ਲਿਆ ਉਹਨਾਂ ਨੇ ਇੱਕ। ਜਦੋਂ ਫਿਰ ਗੱਲ ਅਥਰੂ ਗੈਸ ਦੇ ਗੋਲਿਆਂ ਦੀ ਆਉਂਦੀ ਹੈ ਕਿ ਉਹ ਧੂਏ ਤੋਂ ਕਿਵੇਂ ਬਚਿਆ ਜਾਵੇ, ਤਾਂ ਉਹ ਵੀ ਉਹਨਾਂ ਨੇ ਜੁਗਾੜ ਲੱਭ ਲਿਆ, ਕਹਿੰਦੇ ਵੀ ਗਿੱਲੀ ਪਾਣੀ ਨਾਲ ਨਿਚੜਦੀ ਹੋਈ ਬੋਰੀ ਉੱਤੇ ਪਾ ਦਿਓ ਤੇ ਉਹ ਡਿਫਿਊਜ਼ ਹੋ ਜਾਊਗਾ, ਉਹ ਕੰਮ ਨਹੀਂ ਕਰੂਗਾ। ਕੋਈ ਕਿਸੇ ਤਰੀਕੇ ਦਾ ਲੱਭ ਰਿਹਾ ਸਾਧਨ, ਕੋਈ ਕਿਸੇ ਤਰੀਕੇ ਦਾ। ਫਿਰ ਇੱਥੋਂ ਤੱਕ ਕਿ ਟਰੈਕਟਰਾਂ ਦੇ ਪਿੱਛੇ ਵੱਡੇ ਪੱਖੇ ਪਾ ਲਏ ਕਿਸਾਨਾਂ ਨੇ ਕਿ ਜਿਹੜਾ ਧੂੰਆਂ ਅਥਰੂ ਗੈਸ ਦਾ ਨਿਕਲੇਗਾ ਉਹਨੂੰ ਦੂਜੇ ਪਾਸੇ ਨੂੰ ਮੋੜ ਦਿਓ, ਜਿੱਧਰ ਆਰਮੀ ਖੜੀ ਆ, ਪੁਲਿਸ ਫੋਰਸਾਂ ਖੜੀਆਂ, ਸੋ ਉਧਰ ਨੂੰ ਉਹਨਾਂ ਨੂੰ ਧੱਕ ਦਿਓ ਤਾਂ ਕਿ ਜਿਹੜਾ ਸਾਡੇ ਤੇ ਅਸਰ ਨਾ ਹੋਵੇ, ਉਹਨਾਂ ਦੇ ਉੱਤੇ ਹੋਵੇ। ਬਖਤਰਬੰਦ ਟਰੈਕਟਰ ਤਿਆਰ ਕਰ ਲਏ ਗਏ। ਸੋ ਬਹੁਤ ਕੁਛ ਹੈ। ਉੱਥੋਂ ਤੱਕ ਕਿ ਮੈਂ ਤੁਹਾਨੂੰ ਦੱਸਾਂ ਕਿ ਬਹੁਤ ਸਾਰੇ ਨਾ ਛੋਟੇ ਛੋਟੇ ਕਲਿੱਪ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬੜੇ ਹਾਸੋਹੀਣੇ ਨੇ। ਜਦੋਂ ਸਾਡੇ ਪੰਜਾਬ ਦੇ ਜਿਹੜੇ ਗਏ ਹੋਏ ਬਜ਼ੁਰਗ ਨੇ ਉੱਥੇ ਨੈਸ਼ਨਲ ਪੱਤਰਕਾਰਾਂ ਨੂੰ ਜਿਹੜੇ ਜਵਾਬ ਦਿੰਦੇ ਨੇ ਤੇ ਬੜੇ ਹਾਸੋਹੀਣੇ ਜਵਾਬ ਹੁੰਦੇ ਆ, ਤੇ ਉਸ ਤੋਂ ਬਾਅਦ ਪੱਤਰਕਾਰਾਂ ਦੀ ਵੀ ਬੋਲਤੀ ਬੰਦ ਹੋ ਜਾਂਦੀ ਹੈ। ਇਹੋ ਜਿਹੇ ਜਵਾਬ ਜਿਹੜੇ ਆ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਮਨ ਦੇ ਵਿੱਚ ਚਾਅ ਵੀ ਚੜ੍ਹਦਾ, ਖੁਸ਼ੀ ਵੀ ਹੁੰਦੀ ਹੈ, ਪਰ ਇਹ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਹਾਂ ਕਿ ਬਾਰ-ਬਾਰ ਅਸੀਂ ਹੀ ਕਿਉਂ, ਸਾਡੇ ਹੀ ਲੋਕ ਕਿਉਂ? ਕਿਉਂਕਿ 30 ਕਿਸਾਨ ਜਿਹੜੇ ਨੇ ਕੱਲ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਸੱਟਾਂ ਵੱਜੀਆਂ। ਕਿਸੇ ਨੇ ਤਾਂ ਇਹ ਵੀ ਦਾਅਵਾ ਵਿੱਚ ਕੀਤਾ ਹੈ, ਇਹ ਵੀ ਕੀਤਾ ਗਿਆ ਵੀ ਭਾਈ ਗੋਲੀਆਂ ਵੀ ਚਲਾਈਆਂ ਗਈਆਂ ਨੇ ਸਿੱਧੀਆਂ, ਜਦ ਕਿ ਆਮ ਤੌਰ ਤੇ ਇਹ ਗੱਲ ਹੈ ਕਿ ਪਲਾਸਟਿਕ ਦੀਆਂ ਗੋਲੀਆਂ, ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ। ਸੋ ਕਿਤੇ ਨਾ ਕਿਤੇ ਉਹ ਵੀ ਕਿ ਇਹ ਜਾਇਜ਼ ਨਹੀਂ ਹੈਗਾ ਕੰਮ, ਮਤਲਬ ਜੇ ਰਬੜ ਦੀਆਂ ਗੋਲੀਆਂ ਤੇ ਇਹ ਥੋੜੀ ਵੀ ਤੁਸੀਂ ਉਹ ਵੀ ਮਾਰ ਸਕਦੇ ਹੋ ਆਪਣੇ ਹੀ ਨਾਗਰਿਕਾਂ ਦੇ ਉੱਤੇ।
ਸੋ ਜਿੱਥੇ ਖੁਸ਼ੀ ਹੈ, ਜਿੱਥੇ ਚਾਅ ਚੜ੍ਹਦਾ ਇਹ ਚੀਜ਼ਾਂ ਦੇਖ ਕੇ ਕਿ ਪੰਜਾਬ ਅੱਜ ਵੀ ਉਸੇ ਤਰੀਕੇ ਨਾਲ ਜੋਸ਼ੋ ਖਰੋਸ਼ ਦੇ ਨਾਲ ਲੜ ਰਿਹਾ, ਪਰ ਦੂਸਰੇ ਪਾਸੇ ਜਦੋਂ ਸਾਡੇ ਨੌਜਵਾਨ ਜਾਂ ਫਿਰ ਬਜ਼ੁਰਗ ਜ਼ਖਮੀ ਹੁੰਦੇ ਨੇ, ਜਦੋਂ ਉਹ ਲਾ ਕੇ ਏਡਾ ਪੈਸਾ ਜਿਹੜਾ ਹੈ ਬਰਬਾਦ ਕਰਕੇ, ਤੁਸੀਂ ਦੇਖੋ ਤੇਲ ਕਿੱਡਾ ਮਹਿੰਗਾ, ਤੇਲ ਖਰਚਦੇ ਨੇ, ਉਸ ਤੋਂ ਬਾਅਦ ਟਰੈਕਟਰ ਭੰਨੇ ਜਾਂਦੇ ਨੇ, ਫਿਰ ਜੇਸੀਬੀਆਂ ਕੰਮ ਆਉਂਦੀਆਂ, ਫਿਰ ਹੋਰ ਬਹੁਤ ਮਤਲਬ ਕਿ ਫਾਈਨੈਂਸ਼ੀਅਲੀ ਜਿਹੜਾ ਹੈਗਾ ਉਹ ਇੱਥੇ ਸਪੈਂਡ ਕਰਨਾ ਪੈਂਦਾ ਇਹਨਾਂ ਮੋਰਚਿਆਂ ਦੇ ਉੱਤੇ, ਉਹ ਫਿਰ ਕੀਤਾ ਜਾ ਰਿਹਾ।
ਮੇਰਾ ਸਵਾਲ ਹੈ, ਮੈਂ ਕਹਿੰਦਾ ਤੁਸੀਂ ਨਾਲ ਹੀ ਕੰਟੀਨਿਊ ਕਰ ਲਿਓ। Deep Sidhu ਦੀ ਬਰਸੀ ਦੇ ਉੱਤੇ ਨਾ ਕਹਿ ਲਓ ਕਿ ਉਹਨਾਂ ਦੇ ਬ੍ਰਦਰ ਵੱਲੋਂ ਕਿਹਾ ਗਿਆ ਹੈ ਕਿ ਹੁਣ ਕਿਸਾਨ ਕਿਉਂ ਨਹੀਂ ਬੈਰੀਕੇਡ ਤੋੜ ਸਕੇ, 3 ਦਿਨ ਹੋ ਗਏ ਨੇ, ਕੀ ਉਹ ਜਿਹੜੇ ਬੈਰੀਕੇਡ ਨਹੀਂ ਟੁੱਟੇ ਉਸ ਦੇ ਪਿੱਛੇ ਦਾ ਕਾਰਨ Deep Sidhu ਸੀ ਕਿ Deep Sidhu ਦੇ ਕਰਕੇ ਨੌਜਵਾਨ ਜੋਸ਼ ਸੀ, ਇਸ ਲਈ ਉਹਨੇ ਬੈਰੀਕੇਡ ਤੋੜਤੇ। ਇਹ ਕਿ ਕਹ ਲਓ ਕਿ ਟੌਂਟ Deep Sidhu ਦੇ ਭਰਾ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਮਾਰੀ ਗਈ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਨਹੀਂ ਦੇਖੋ, ਬੈਰੀਕੇਡ ਵੀ ਟੁੱਟ ਰਹੇ ਨੇ, ਬੈਰੀਕੇਡ ਵੀ ਟੁੱਟ ਰਹੇ।
ਅਤੇ ਉਹਨਾਂ ਨੇ ਇਹ ਵੀ ਕਿਹਾ, ਉਹਨਾਂ ਨੇ ਇਹ ਵੀ ਕਿਹਾ ਨੂੰ ਮੂਵਮੈਂਟ ਰੱਖੀ ਸੀ ਡੇਟ, ਇਸ ਨੂੰ ਹੋਰ ਥੋੜਾ ਡਿਲੇ ਕੀਤਾ ਜਾ ਸਕਦਾ ਸੀਗਾ, Deep Sidhu ਦੀ ਬਰਸੀ ਤੋਂ ਬਾਅਦ ਸਟਾਰਟ ਕੀਤਾ ਜਾ ਸਕਦਾ ਜੀ।
ਹਾਂਜੀ, ਨਹੀਂ ਬਿਲਕੁਲ ਬਿਲਕੁਲ, ਆਹ ਜਿਹੜੀ ਗੱਲ ਹੈ ਨਾ ਕਿ ਤਰੀਕ ਅੱਗੇ ਪਿੱਛੇ ਕੀਤੀ ਜਾ ਸਕਦੀ ਸੀ, ਇਹਦੇ ਨਾਲ ਕਿਤੇ ਨਾ ਕਿਤੇ ਐਗਰੀ ਹੋ ਸਕਦੇ ਆ, ਪਰ ਤੁਹਾਨੂੰ ਪਤਾ ਹੈ ਕਿ ਕਿਸਾਨੀ ਲੀਡਰ ਜਿਹੜੇ ਨੇ ਉਹ Deep Sidhu ਨਾਲ ਅੱਗੇ ਕਿੱਥੇ ਖੜਦੇ ਰਹੇ ਆ, ਪਹਿਲਾਂ ਵੀ ਨਹੀਂ ਖੜਦੇ ਰਹੇ। ਸੋ ਉਹਨਾਂ ਨੂੰ ਮੈਨੂੰ ਨਹੀਂ ਸੀ ਲੱਗਦਾ ਵੀ ਇਹਨੂੰ ਉਹਨਾਂ ਨੇ ਲਿਆ ਹੋਣਾ ਬਹੁਤ ਸੀਰੀਅਸਲੀ ਇਸ ਗੱਲ ਨੂੰ। ਸੋ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਐਲਾਨ ਕਰ ਦਿੱਤਾ। ਪਰ ਜਿਹੜੀ ਦੂਸਰੀ ਗੱਲ ਉਹਨਾਂ ਨੇ ਕਹੀ ਹੈ ਵੀ ਐਤਕੀ ਬੈਰੀਕੇਡ ਕਿਉਂ ਨਹੀਂ ਟੁੱਟੇ ਜਾਂ ਇਹ ਕਿਉਂ ਨਹੀਂ ਹੋਇਆ, ਪਿਛਲੀ ਵਾਰੀ ਦੀਪ ਕਰਕੇ ਹੋਇਆ। ਡੈਫੀਨੇਟਲੀ 100% ਦੀਪ ਜਿਹੜਾ ਇੱਕ ਮੋਰਚਾ ਪਿਛਲੀ ਵਾਰ ਦਿੱਲੀ ਲੈ ਕੇ ਗਿਆ ਸੀ, ਪਹਿਲੀ ਸਟੇਜ ਦੀਪ ਦੀ ਸੀ, ਉਹ ਬਣੀ ਬਣਾਈ ਸਟੇਜ ਮੁੜ ਕੇ ਕਿਸਾਨ ਆਗੂਆਂ ਨੂੰ ਦਿੱਤੀ ਗਈ ਹੈ। ਦੀਪ ਦੀਆਂ ਉਹ ਹਾਜ਼ਰ ਜਵਾਬੀ ਦੀਆਂ ਰਾਹ ਦੇ ਵਿੱਚ ਪੁਲਿਸ ਨੂੰ ਜਦੋਂ ਉਹ ਜਵਾਬ ਤਲਬੀ ਕਰਦਾ ਜਾਂ ਫਿਰ ਗੱਲਬਾਤ ਕਰਦਾ, ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦਾ ਅੱਗੇ ਵਧਣ ਦੀ। ਤੁਸੀਂ ਇੱਥੋਂ ਤੱਕ ਦਿੱਲੀ ਦੀ ਗੱਲ ਛੱਡੋ, ਜਿਹੜਾ ਸ਼ੰਭੂ ਬਾਰਡਰ ਤੱਕ ਮੋਰਚਾ ਲਿਜਾਣਾ ਉਹ ਵੀ ਤੇ Deep Sidhu ਦੀ ਦੇਣ ਸੀ। ਕਿਸਾਨ ਜਿਹੜੇ ਨੇ ਉਹ ਟੋਲ ਪਲਾਜ਼ਿਆਂ ਤੱਕ ਸੀਮਤ ਸੀਗੇ, ਕਿਸਾਨ ਆਗੂ ਜਿਹੜੇ ਨੇ, ਪਰ ਜਿਹੜੇ ਸ਼ੰਭੂ ਬਾਰਡਰ ਤੇ, ਯਾਨੀ ਕਿ ਪੰਜਾਬ ਦਾ ਬਾਰਡਰ ਹੈ ਸ਼ੰਭੂ ਬਾਰਡਰ, ਉੱਥੇ ਮੋਰਚਾ ਲਾਉਣ ਵਾਲਾ ਤੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਲਾ ਇਸ ਬਾਰੇ ਕਿ ਇੱਥੇ ਵੀ ਲਾਇਆ ਜਾ ਸਕਦਾ ਬਾਰਡਰ ਦੇ ਉੱਤੇ ਵੀ, ਉਹ ਦੀਪ ਹੀ ਸੀ। ਫਿਰ ਸ਼ੰਭੂ ਦੇ ਵਿੱਚੋਂ ਐਲਾਨ ਕਰਨਾ ਕਿ ਹੁਣ ਅਸੀਂ ਦਿੱਲੀ ਜਾਵਾਂਗੇ, ਉਹ ਵੀ ਦੀਪ ਹੀ ਸੀਗਾ। ਅੱਜ ਚਾਹੇ ਜਿੰਨੇ ਮਰਜ਼ੀ ਲੋਕ ਕਹੀ ਜਾਣ ਕਿਸਾਨੀ ਧਰਨਿਆਂ ਦੇ ਵਿੱਚ ਕਿ ਦਿੱਲੀ ਜਾਵਾਂਗੇ, ਏਦਾਂ ਕਰਾਂਗੇ, ਕਿਸੇ ਦੀ ਜਾਣ ਦੇ ਵਿੱਚ ਹਿੰਮਤ ਨਹੀਂ ਸੀਗੀ, ਉਹ ਦੀਪ ਹੀ ਸੀਗਾ। ਹੁਣ ਜਿਹੜੀ ਐਤਕੀ ਗੱਲ ਹੈ ਨਾ, ਐਤਕੀ ਵੀ ਬੈਰੀਕੇਡ ਟੁੱਟ ਰਹੇ ਆ। ਬਹੁਤ ਜੋਸ਼ੋ ਖਰੋਸ਼ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਪੁਲਿਸ ਦਾ ਸਾਹਮਣਾ ਕਰ ਰਹੇ ਆ, ਫੋਰਸਾਂ ਦਾ ਸਾਹਮਣਾ ਕਰ ਰਹੇ ਆ। ਪਰ ਇਹਦੇ ਪਿੱਛੇ ਵੀ ਮਨਦੀਪ ਸਿੰਘ sidhu ਹੋਰਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ, ਜੇ ਟੁੱਟ ਰਹੇ ਨੇ ਬੈਰੀਕੇਡ ਜਾਂ ਫਿਰ ਇਹ ਜਿਹੜਾ ਸਾਹਮਣਾ ਕਰ ਰਹੇ ਨੇ ਉਹ Deep Sidhu ਦੀ ਸਪਿਰਿਟ ਦੇ ਨਾਲ ਕਰ ਰਹੇ ਆ। ਨੌਜਵਾਨਾਂ ਦੇ ਵਿੱਚ ਨਾ Deep Sidhu ਦੀ ਸਪਿਰਿਟ ਹੈ। ਤੁਸੀਂ ਦੇਖੋ ਐਤਕੀ ਵੱਡੇ ਵੱਡੇ ਪੋਸਟਰ ਲੱਗੇ ਹੋਏ ਨੇ ਟਰੈਕਟਰਾਂ ਦੇ ਉੱਤੇ, ਤਸਵੀਰਾਂ ਜਿੱਥੇ ਸੰਤ ਜਰਨੈਲ ਸਿੰਘ ਦੀਆਂ ਲੱਗੀਆਂ ਹੋਈਆਂ, ਉੱਥੇ Deep Sidhu ਦੀਆਂ ਲੱਗੀਆਂ ਹੋਈਆਂ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਲੱਗੀਆਂ ਹੋਈਆਂ। ਸੋ ਮੈਂ ਇਹ ਗੱਲ ਨਾਲ ਕਿਤੇ ਨਾ ਕਿਤੇ ਐਗਰੀ ਨਹੀਂ ਵੀ ਕਰਦਾ ਹੈ ਨਾ, ਉਹ ਚਲੋ ਐਤਕੀ ਕਿਉਂ ਨਹੀਂ ਟੁੱਟੇ, ਫਿਰ ਇਹ ਏਦਾਂ ਤੇ ਇਹ ਹੋ ਜਾਊਗਾ ਨਾ, ਬੇਗਾਨਗੀ ਹੋ ਜਾਊਗੀ।
ਆਪਾਂ ਬੇਗਾਨੇ ਨਹੀਂ ਕਿਸੇ ਨੂੰ ਕਰਨਾ ਕਿ ਆਹ ਕਿਉਂ ਕਰ ਰਹੇ ਹੋ। ਹੁਣ ਤੁਹਾਨੂੰ ਮੈਂ ਜਿਵੇਂ ਪਿਛਲੇ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਇਹ ਕਿਸਾਨੀ ਸੰਘਰਸ਼ ਠੀਕ ਹੈ, ਅਸੀਂ ਸਮਰਥਨ ਕਰਦੇ ਹਾਂ, ਪਰ ਕਿਤੇ ਨਾ ਕਿਤੇ ਇਹ ਜਿਹੜਾ ਟਾਈਮ ਟਪਾਊ ਚੀਜ਼ਾਂ ਨੇ, ਇਹ ਠੀਕ ਹੈ ਤੁਹਾਡੀਆਂ ਮੰਗਾਂ ਉਹ ਮੰਨ ਲੈਣਗੇ, ਇਹ ਟਾਈਮ ਟਪਾਊ ਨੇ, ਪਰ ਫਿਰ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਡਾ ਵਿਰੋਧ ਕਰਦੇ ਹਾਂ, ਤੁਸੀਂ ਜਾਓ, ਇਹ ਪੰਜਾਬ ਦਾ ਜੋਸ਼ ਹੈ, ਇਸੇ ਤਰ੍ਹਾਂ ਬਰਕਰਾਰ ਰਹਿਣਾ ਚਾਹੀਦਾ, ਇਹਦੇ ਨਾਲ ਏਕਤਾ ਦਾ ਸਬੂਤ ਮਿਲਦਾ, ਪੰਜਾਬ ਇਕੱਠਾ ਹੁੰਦਾ, ਹਰਿਆਣੇ ਦੇ ਲੋਕਾਂ ਦੇ ਨਾਲ ਮੇਲ ਜੋਲ ਵੱਧਦਾ ਤੇ ਪੰਜਾਬ ਨੂੰ ਤੇ ਸੈਂਟਰ ਨੂੰ ਪਤਾ ਲੱਗਦਾ ਵੀ ਸਾਡੇ ਵਿੱਚ ਕਿੰਨੀ ਕੁ ਤੜ ਹੈ, ਕਿੰਨੀ ਕੁ ਪਾਵਰ ਹੈ, ਜੋ ਪੰਜਾਬ ਨੇ ਪਿਛਲੀ ਵਾਰੀ ਵੀ ਦਿਖਾਈ ਹੈ ਤੇ ਐਤਕੀ ਵੀ ਦਿਖਾਈ ਹੈ। ਸੋ ਹੁਣ ਮਨਦੀਪ ਸਿੰਘ sidhu ਹੋਰੀ ਸਤਿਕਾਰਯੋਗ ਨੇ, ਦੀਪ ਸਿੰਘ sidhu ਹੋਰਾਂ ਦੇ ਭਰਾਤਾ ਨੇ, ਉਹ ਭਰਾ ਨੇ, ਪਰ ਮੈਂ ਤੁਹਾਨੂੰ ਦੱਸਾਂ ਕਿ ਇਹ ਵੀ ਕਿਤੇ ਨਾ ਕਿਤੇ ਸਮੇਂ ਦਰ ਸਮੇਂ ਬਦਲਦੇ ਰਹਿੰਦੇ। ਹੁਣ ਜਦੋਂ Deep Sidhu ਦੀ ਐਕਸੀਡੈਂਟ ਜਦੋਂ ਹੋਇਆ, ਉਹਨਾਂ ਦੀ ਮੌਤ ਹੁੰਦੀ, ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਤਾਂ ਮਨਦੀਪ ਸਿੰਘ sidhu ਹੋਰਾਂ ਨੇ ਇਸ ਗੱਲ ਤੋਂ ਕਿਨਾਰਾ ਕੀਤਾ। ਉਹ ਕਹਿੰਦੇ ਇਹ ਐਕਸੀਡੈਂਟ ਹੀ ਹੈ, ਜਦ ਕਿ ਪੂਰੀ ਕੌਮ, ਦੁਨੀਆ ਭਰ ਦੇ ਵਿੱਚ ਵਸਣ ਵਾਲੀ ਕੌਮ ਜਿਹੜੀ ਹੈ, ਜਾਂ ਫਿਰ Deep Sidhu ਦੇ ਨਜ਼ਦੀਕੀ ਦੂਰ ਵਾਲੇ ਇਹ ਗੱਲ ਕਹਿੰਦੇ ਰਹੇ ਕਿ ਭਾਈ ਐਕਸੀਡੈਂਟ ਕਰਵਾ ਕੇ ਸ਼ਹੀਦ ਕੀਤਾ ਗਿਆ ਦੀਪ ਸਿੰਘ sidhu ਨੂੰ। ਪਰ ਮਨਦੀਪ ਸਿੰਘ sidhu ਹੋਰਾਂ ਦਾ ਉਦੋਂ ਬਿਆਨ ਸੀ ਵੀ ਨਹੀਂ, ਇਹ ਗੱਲਾਂ ਨਾ ਹੀ ਕਰੋ, ਕਹਿੰਦੇ ਵੀ ਇਹ ਐਕਸੀਡੈਂਟ ਹੀ ਹੈ। ਸੋ ਉਹੀ ਮਨਦੀਪ ਸਿੰਘ sidhu ਜਦੋਂ 6 ਮਹੀਨੇ ਪੈ ਜਾਂਦੇ ਨੇ ਤਾਂ ਫਿਰ ਇਹ ਮੰਗ ਕਰਦੇ ਨੇ ਵੀ ਅਕਾਲ ਤਖਤ ਦੇ ਉੱਤੇ ਜਿਹੜਾ ਅਜਾਇਬ ਘਰ ਹੈ, ਸੋ ਉੱਥੇ ਦੀਪ ਸਿੰਘ sidhu ਦੀ ਤਸਵੀਰ ਲੱਗਣੀ ਚਾਹੀਦੀ ਹੈ। ਹੁਣ ਇੱਥੇ ਦੋ ਗੱਲਾਂ ਆ ਗਈਆਂ ਫਿਰ ਕਿ ਜੇ ਤਾਂ ਮਨਦੀਪ ਸਿੰਘ sidhu ਕਹਿੰਦੇ ਉਹ ਐਕਸੀਡੈਂਟ ਹੀ ਸੀ, ਸੋ ਹੁਣ ਐਕਸੀਡੈਂਟ ਦੇ ਵਿੱਚ, ਆਮ ਐਕਸੀਡੈਂਟਾਂ ਦੇ ਵਿੱਚ ਮਰਨ ਵਾਲਿਆਂ ਦੀ ਤਸਵੀਰ ਨਹੀਂ ਲਾਈ ਜਾ ਸਕਦੀ। ਸੋ ਫਿਰ ਤੁਸੀਂ 6 ਮਹੀਨਿਆਂ ਬਾਅਦ ਜਦੋਂ ਕਹਿੰਦੇ ਤਸਵੀਰ ਲਾਓ, ਇਹਦਾ ਮਤਲਬ ਤੁਸੀਂ ਵੀ ਕਿਤੇ ਨਾ ਕਿਤੇ ਮੰਨ ਗਏ ਹੋ ਕਿ ਉਹ ਐਕਸੀਡੈਂਟ ਕਰਵਾਇਆ ਗਿਆ ਸੀਗਾ। ਸਮਝਿਓ? ਮਤਲਬ ਕਿ ਇਹ ਗੱਲਾਂ ਕਿਤੇ ਨਾ ਕਿਤੇ ਨਾ ਕੁਛ ਨਾ ਕੁਛ ਹੁੰਦਾ ਹੈ ਜੋ ਸਹੀ ਨਹੀਂ ਹੁੰਦਾ, ਹਰ ਇੱਕ ਦੇ ਬਿਆਨ ਸਹੀ ਨਹੀਂ ਹੁੰਦੇ। ਹੁਣ ਆਪਾਂ ਤਾਂ ਇਹ ਵੀ ਕਹਿੰਦੇ ਹੁੰਦੇ ਆ ਨਾ ਵੀ ਗੁਰੂ ਸਾਹਿਬਾਨਾਂ ਦੇ ਅੱਗੋਂ ਬੱਚੇ ਵੀ ਸੀ ਤੇ ਆਪਾਂ ਉਹਨਾਂ ਨੂੰ ਕਦੇ ਵੀ ਗੁਰੂ ਸਾਹਿਬਾਨਾਂ ਦੇ ਨਾਲ ਨਹੀਂ ਮਿਲਾਇਆ, ਤੇ ਜਾਂ ਗੁਰੂ ਸਾਹਿਬਾਂ ਨੇ ਉਹ ਉਹਨਾਂ ਨੂੰ ਜਿਹੜਾ ਹੈਗਾ ਉਸ ਤਰੀਕੇ ਨਾਲ ਅੱਗੇ ਨਹੀਂ ਲੈ ਕੇ ਆਉਂਦਾ ਜਿਵੇਂ ਦੂਸਰਿਆਂ ਨੂੰ, ਮਤਲਬ ਕਿ ਅੱਗੋਂ ਗੁਰੂ ਸਾਹਿਬ ਜਿਹੜੇ ਨੇ ਉਹ ਆਪਣੇ ਘਰ ਦੇ ਵਿੱਚ ਗੱਦੀ ਨਹੀਂ ਰੱਖਦੇ ਰਹੇ ਮੇਰੇ ਹਿਸਾਬ ਦੇ ਨਾਲ। ਸੋ ਮਤਲਬ ਕਿ ਜਿਹਦੇ ਵਿੱਚ ਜਿੰਨੀ ਕਹਿ ਲਈਏ ਵੀ ਜਾਣਕਾਰੀ ਹੈ, ਜਿਹਦਾ ਜਿਹੜਾ ਰੁਤਬਾ ਹੈਗਾ ਉਹ ਉਹਦਾ ਹੀ ਹੈ, ਇਹ ਪਰਿਵਾਰਵਾਦ ਨਹੀਂ ਹੈਗਾ ਵੀ ਹੁਣ ਦੀਪ ਸਿੰਘ sidhu ਹੋਰੀ ਨੇ, ਮਨਦੀਪ ਸਿੰਘ sidhu ਹੋਰੀ ਬਿਲਕੁਲ ਸਾਡੇ ਰਿਸਪੈਕਟਡ ਨੇ, ਬਹੁਤ ਰਿਸਪੈਕਟ ਕਰਦੇ ਹਾਂ ਆਪਾਂ ਉਹਨਾਂ ਦੀ, ਪਰ ਦੀਪ ਸਿੰਘ sidhu ਨਹੀਂ ਕਿਸੇ ਨੇ ਬਣ ਜਾਣਾ। ਸੋ ਇਸੇ ਤਰੀਕੇ ਨਾਲ ਜਿਹੜਾ ਹੈਗਾ ਉਹ ਸਾਡਾ ਚੱਲਦਾ ਆਉਂਦਾ ਪਿਆ ਪਿਛਲੇ ਸਮੇਂ ਦੇ ਉੱਤੋਂ। ਹੁਣ ਇਹ ਗੱਲ ਹੈ ਕਿ ਜਿਹੜੇ ਹੁਣ ਵੀ ਬੈਰੀਕੇਡ ਟੁੱਟ ਰਹੇ ਆ, ਜੋਸ਼ੋ ਖਰੋਸ਼ ਨਾਲ ਸਾਹਮਣਾ ਹੋ ਰਿਹਾ, ਸੋ ਕਿਤੇ ਨਾ ਕਿਤੇ ਦੀਪ ਸਿੰਘ sidhu ਦੇ ਨਾਅਰੇ ਲੱਗ ਰਹੇ ਨੇ, ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ, ਦੀਪ ਸਿੰਘ sidhu ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਨੌਜਵਾਨ ਜਿਹੜੇ ਨੇ ਉੱਥੇ ਬੋਲ ਰਹੇ ਆ। ਸੋ ਦੀਪ ਐਤਕੀ ਵੀ ਨਾਲ ਹੀ ਹੈ, ਉਹਨੂੰ ਵੱਖਰਾ ਮਹਿਸੂਸ ਨਾ ਕਰੀਏ ਜੀ।
ਦਲਜੀਤ ਸਿੰਘ, ਨੂੰ ਲੱਗਦਾ ਕਿ ਹੁਣ ਸਰਕਾਰ ਅਤੇ ਕਿਸਾਨਾਂ ਵਿਚਕਾਰ ਕੋਈ ਸਹਿਮਤੀ ਬਣ ਜਾਵੇਗੀ ਜਾਂ ਦਿੱਲੀ ਪਹੁੰਚ ਕੇ ਹੱਲ ਹੋਊਗਾ, ਜਾਂ ਕਹਿ ਲਓ ਕਿ ਪੰਜਾਬ ਦੇ ਬਾਰਡਰਾਂ ਉੱਤੇ ਕੇਂਦਰ ਅਤੇ ਕਿਸਾਨਾਂ ਵਿਚਕਾਰ ਮੀਟਿੰਗ ਨਾਲ ਕੋਈ ਹੱਲ ਹੋ ਜਾਏਗਾ? ਕਿਉਂਕਿ ਕੇਂਦਰ ਕਹਿ ਚੁੱਕੀ ਹੈ, ਕੇਂਦਰ ਦੇ ਬੰਦੇ ਕਹਿ ਚੁੱਕੇ ਨੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ। ਤੁਹਾਨੂੰ ਲੱਗਦਾ ਕਿ ਮੀਟਿੰਗਾਂ ਵਿੱਚ ਕੋਈ ਹੱਲ ਨਿਕਲ ਆਊਗਾ?
ਦੇਖੋ, ਪਹਿਲਾਂ ਸਭ ਤੋਂ ਆਪਾਂ ਗੱਲ ਕਰੀਏ ਵੀ ਜੋ ਸਰਕਾਰ ਵੱਲੋਂ ਹੱਥਕੰਡੇ ਅਪਣਾਏ ਜਾ ਰਹੇ ਨੇ, ਬੜੇ ਹੀ ਆਪਾਂ ਕਹਿ ਲਈਏ ਵੀ ਨਿਰਾਸ਼ਾਵਾਦੀ ਨੇ, ਬਹੁਤ ਹੀ ਇਹਨੂੰ ਘਟੀਆ ਕਿਸਮ ਦੀਆਂ ਕਰਤੂਤਾਂ ਆਪਾਂ ਕਹੀਏ, ਸ਼ਬਦ ਵਰਤੀਏ ਕਿ ਜੋ ਕੀਤਾ ਜਾ ਰਿਹਾ ਇਸ ਤਰੀਕੇ ਦੇ ਨਾਲ ਬਾਰਡਰ ਬਣਾ ਦੇਣੇ, ਸੂਏ ਲਾ ਦੇਣੇ ਸੜਕਾਂ ਦੇ ਵਿੱਚ। ਸੋ ਕਿਤੇ ਨਾ ਕਿਤੇ ਬੇਗਾਨਗੀ ਦਾ ਅਹਿਸਾਸ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ। ਸੋ ਹੁਣ ਇਸ ਵਾਰ ਇਹ ਜਿਹੜੇ ਕਿਸਾਨਾਂ ਦੇ ਕਰਕੇ ਜਿਹੜੀ ਸੈਂਟਰ ਸਰਕਾਰ ਆ ਉਹ ਜ਼ਿਆਦਾ ਚਿੰਤਾ ਦੇ ਵਿੱਚ ਹੈ। ਉਹਦਾ ਕਾਰਨ ਇਹ ਹੈ ਕਿ ਮਈ ਦੇ ਵਿੱਚ ਵੋਟਾਂ ਦਾ ਐਲਾਨ ਹੋਇਆ ਹੋਇਆ ਤੇ bjp ਜਿਹੜੀ ਹੈ ਉਹ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਉਹਨਾਂ ਦੀ ਹੈ, ਉਹ ਸੋਚਦੀ ਹੈ ਵੀ ਐਤਕੀ ਤੀਸਰੀ ਵਾਰ ਵੀ ਅਸੀਂ ਲੈ ਕੇ ਜਾਈਏ, ਸਾਡਾ ਹੀ ਮਤਲਬ ਕਿ ਰਾਜ ਜਿਹੜਾ ਹੈ ਉਹ ਚੱਲੇ। ਸੋ ਜੇ ਕਿਸਾਨ ਦਿੱਲੀ ਪਹੁੰਚ ਜਾਂਦੇ ਨੇ, ਉਹ ਮੋਰਚਾ ਐਜੀਟੇਸ਼ਨ ਪਿਛਲੀ ਵਾਰ ਦੀ ਤਰ੍ਹਾਂ ਸ਼ੁਰੂ ਹੋ ਜਾਂਦੀ ਹੈ, ਤਾਂ ਭਾਈ bjp ਦਾ ਫਿਰ ਨੁਕਸਾਨ ਹੀ ਨੁਕਸਾਨ ਹੈ। ਸੋ ਜਿਹੜੀਆਂ ਚੋਣਾਂ ਹੋਣੀਆਂ ਉਹਨੂੰ ਵੀ ਭਾਵੇਂ ਪੋਸਟਪੋਨ ਕਰਨਾ ਪੈ ਸਕਦਾ, ਚੋਣ ਕਮਿਸ਼ਨ ਕਹਿ ਸਕਦਾ। ਸੋ ਕਿਤੇ ਨਾ ਕਿਤੇ ਐਤਕੀ ਇਹ ਮੋਰਚਾ, ਇਹ ਕਿਸਾਨੀ ਮੂਵਮੈਂਟ ਜਿਹੜੀ ਹੈ ਉਹ ਵੱਡੀ ਸਿਰਦਰਦੀ ਹੈ ਪਿਛਲੀ ਵਾਰੀ ਨਾਲੋਂ ਵੀ ਜ਼ਿਆਦਾ, ਕਿਉਂਕਿ ਸਰਕਾਰ ਦੇਖ ਚੁੱਕੀ ਹੈ ਕਿ ਇੱਕ ਵਾਰੀ ਆ ਗਏ ਤਾਂ ਫਿਰ ਜਾਂਦੇ ਨਹੀਂ। ਫਿਰ ਨਰਿੰਦਰ ਮੋਦੀ ਜਿਹੜੇ ਬਾਰੇ ਇਹ ਕਿਹਾ ਜਾਂਦਾ ਵੀ ਕਦੀ ਝੁਕਦਾ ਨਹੀਂ, ਉਹ ਵੀ ਝੁਕ ਜਾਂਦਾ। ਸੋ ਇਸ ਵਾਰ ਸਰਕਾਰ ਜਿਹੜੀ ਹੈ ਉਹ ਨਹੀਂ ਚਾਹੁੰਦੀ ਕਿ ਇਹ ਕਿਸਾਨ ਜਿਹੜੇ ਇੱਥੇ ਤੱਕ ਪਹੁੰਚਣ, ਉਹਦੇ ਲਈ ਉਹਨੂੰ ਜੋ ਵੀ ਹੱਥਕੰਡੇ ਅਪਣਾਣੇ ਪਏ ਉਹ ਅਪਣਾਊਗੀ। 20 ਬੰਦੇ ਜਿਹੜੇ ਨੇ ਜ਼ਖਮੀ ਹੋ ਗਏ ਜਾਂ ਹੋਰ ਜਿਹੜੀਆਂ ਸੱਟਾਂ ਪੇਟਾਂ ਲੱਗੀਆਂ, ਭੰਨ ਤੋੜ ਹੋਈ ਹੈ, ਡਰੋਨ ਸੁੱਟੇ ਗਏ ਨੇ, ਕੋਈ ਉਹਨਾਂ ਵੱਲੋਂ ਵੀ ਜ਼ਖਮੀ ਹੋਇਆ ਹੋਣਾ। ਸੋ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਇਹ ਐਕਸਟ੍ਰੀਮ ਹੋ ਸਕਦਾ। ਜਿੱਥੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਵੀਡੀਓ ਜਿੱਥੇ ਤੱਕ ਸਾਡੀ ਪਹੁੰਚਦੀ ਹੈ ਕਿ ਜਿੱਥੇ ਤੁਸੀਂ ਜੋਸ਼ ਨਾਲ ਕੰਮ ਲੈ ਰਹੇ ਹੋ, ਹੋਸ਼ ਬੜਾ ਜ਼ਰੂਰੀ ਹੈ। ਇਹ ਨਹੀਂ ਕਿ ਜੋਸ਼ ਜੋਸ਼ ਦੇ ਵਿੱਚ ਤੁਸੀਂ ਜਾਨ ਦੇ ਉੱਤੇ ਜਿਹੜੀ ਤੁਹਾਡੇ ਬਣ ਆਵੇ ਤੇ ਕੁਛ ਇਸ ਤਰ੍ਹਾਂ ਦਾ ਹੋ ਜਾਵੇ। ਸੋ ਜਾਨਾਂ ਵੀ ਬਚਾਉਣੀਆਂ ਬੜੀਆਂ ਕੀਮਤੀ ਨੇ। ਇਹ ਨਹੀਂ ਹੈਗਾ ਕਿ ਆਪਾਂ ਜਾਨ ਗਵਾ ਦੇਣੀ ਹੈ, ਆਹ ਕਰਨਾ ਉਹ ਕਰਨਾ, ਜਿਉਂਦੇ ਰਹਿ ਕੇ ਵੀ ਕੰਮ ਹੁੰਦੇ ਨੇ। ਸੋ ਜਿਉਂਦੇ ਰਹਿ ਕੇ ਕੰਮ ਕਰੋ ਤੇ ਬੜੇ ਸਲੀਕੇ ਦੇ ਨਾਲ, ਬੜੇ ਤਰੀਕੇ ਦੇ ਨਾਲ ਤੁਸੀਂ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਓ ਤੇ ਸਰਕਾਰ ਹਰ ਹੱਥਕੰਡਾ ਅਪਣਾਊਗੀ। ਤੇ ਤੁਸੀਂ ਦੇਖਿਆ ਹੋਣਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਬੰਦਾ CID ਦਾ ਫੜਿਆ ਗਿਆ ਵਿੱਚ, ਜੋ ਸਿਵਲ ਦੇ ਵਿੱਚ ਇਨਫੋਰਮੇਸ਼ਨ ਦੇ ਰਿਹਾ ਸੀਗਾ ਵੀ ਕੀ ਕੀ ਚੱਲ ਰਿਹਾ ਇੱਧਰ, ਉਹ ਫੜ ਲਿਆ ਕਿਸਾਨਾਂ ਨੇ। ਫਿਰ ਉਹਨੂੰ ਬਾਅਦ ਚ ਦੂਸਰੇ ਪੁਲਿਸ ਵਾਲਿਆਂ ਦੇ, CID ਵਾਲਿਆਂ ਦੇ ਫੋਨ ਆਉਂਦੇ ਆ, ਉਹ ਸਪੀਕਰ ਤੇ ਲਾ ਕੇ ਫਿਰ ਗੱਲ ਕਰਦੇ ਆ, ਨਾਲੇ ਉਹ ਮੀਡੀਆ ਦੇ ਵਿੱਚ ਦਿਖਾਇਆ ਗਿਆ। ਤੇ ਫਿਰ ਉਹ ਅੱਗੋਂ ਉਹਨੂੰ ਡਿਮਾਂਡ ਕਰ ਰਿਹਾ ਕਿ ਉਹ ਜਿਹੜਾ ਟਰੈਕਟਰ ਹੈ ਮੋਡੀਫਾਈਡ ਹੋਇਆ ਹੋਇਆ ਜਿਹੜਾ ਘੁੰਮ ਰਿਹਾ, ਉਹਦੀਆਂ ਤਸਵੀਰਾਂ ਭੇਜ ਸਾਨੂੰ। ਸੋ CID ਵਿੱਚ ਘੁੰਮ ਰਹੀ ਹੈ, ਇਹ ਵੀ ਬਹੁਤ ਘਟੀਆ ਕਰਤੂਤ ਹੈਗੀ ਹੈ। ਇਹ ਵੀ ਬਹੁਤ ਘਟੀਆ ਕਰਤੂਤ ਹੈ ਕਿ ਤੁਸੀਂ ਵਿੱਚ ਬੰਦੇ ਵਾੜੇ ਹੋਏ ਨੇ। ਕਿਸਾਨ ਆਗੂ ਤਾਂ ਇੱਥੋਂ ਤੱਕ ਕਹਿੰਦੇ ਸੁਣੇ ਗਏ ਆ ਕਿ ਸਾਡੇ ਵਿੱਚ ਦੀ ਆ ਕੇ CID ਦੇ ਬੰਦੇ ਪਥਰਾਅ ਕਰ ਰਹੇ ਨੇ ਪੁਲਿਸ ਵਾਲਿਆਂ ਦੇ ਉੱਤੇ, ਮਤਲਬ ਬਣਾਉਣਾ ਚਾਹੁੰਦੇ ਆ ਤੇ ਇਧਰੋਂ ਪੱਥਰ ਚੱਲਣ, ਉਧਰੋਂ ਫਿਰ ਜਵਾਬੀ ਕਾਰਵਾਈ ਹੋ ਜਾਏ ਤੇ ਇਹ ਕਿਹਾ ਜਾਵੇ ਕਿ ਭਾਈ ਇਹਨਾਂ ਨੇ ਤਾਂ ਪੱਥਰ ਮਾਰੇ ਸੀ, ਇਹਨਾਂ ਨੇ ਸਾਡੇ ਤੇ ਪਹਿਲਾਂ ਅਟੈਕ ਕੀਤਾ। ਜੋ ਆ ਬਰਗਾੜੀ ਦੇ ਵਿੱਚ ਮਾਹੌਲ ਬਣਾਇਆ ਗਿਆ, ਜਿਵੇਂ ਬਾਅਦ ਚ ਪੁਲਿਸ ਕਹਿੰਦੀ ਆ ਵੀ ਇਹ ਇਧਰੋਂ ਜੀ ਡਾਂਗਾਂ ਚੱਲੀਆਂ, ਇਧਰੋਂ ਗੋਲੀ ਚੱਲੀ ਸੀ, ਫਿਰ ਆਪਾਂ ਜਵਾਬੀ ਕਾਰਵਾਈ ਕੀਤੀ ਹੈ। ਸੋ ਇਹ ਬਹੁਤ ਘਟੀਆ ਕਿਸਮ ਦੀਆਂ ਗੱਲਾਂ ਨੇ। ਜੇ ਇੰਡੀਆ ਭਾਰਤ ਦੀ ਆਪਾਂ ਗੱਲ ਕਰੀਏ, ਆਪਣੇ ਆਪ ਨੂੰ ਡੈਮੋਕ੍ਰੇਸੀ, ਵੱਡੀ ਜਿਹੜੀ ਡੈਮੋਕ੍ਰੇਸੀ ਦਾ ਦਾਅਵਾ ਕਰਦਾ ਹੈ, ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਇਹ ਮਤਲਬ ਕਿ ਉਸ ਤਰੀਕੇ ਦੀ ਨਹੀਂ ਹੈਗੀਆਂ, ਹਨਾ। ਅੱਜ ਕਿੱਥੇ ਸਮਾਂ ਪਹੁੰਚ ਚੁੱਕਿਆ, 2024 ਦੇ ਵਿੱਚ ਆ ਗਏ ਆ। ਹੁਣ ਤੁਸੀਂ ਦੇਖੋ ਇਸ ਤਰ੍ਹਾਂ ਦੇ ਐਜੀਟੇਸ਼ਨ ਜਿਹੜੇ ਨੇ, ਇਸ ਤੋਂ ਵੀ ਭਿਆਨਕ ਐਜੀਟੇਸ਼ਨ ਜਿਹੜੇ ਨੇ ਉਹ ਅੱਜ ਫਰਾਂਸ ਤੇ ਜਰਮਨ ਦੇ ਵਿੱਚ ਚੱਲ ਰਹੇ ਆ। ਬਰਲਿਨ ਜਿਹੜੀ ਰਾਜਧਾਨੀ ਹੈ ਜੇ ਫਰਾਂਸ ਦੇ ਪੈਰਿਸ ਆ, ਉੱਥੇ ਕਿਸਾਨਾਂ ਨੇ ਬਹੁਤ ਵੱਡਾ ਵੱਡਾ ਆਪਾਂ ਕਹਿ ਲਈਏ ਵੀ ਲਿਆ ਕੇ ਸਾਜੋ ਸਮਾਨ ਆਪਣਾ ਜਿਹੜਾ ਉਹ ਸੁੱਟ ਦਿੱਤਾ, ਉੱਥੇ ਸੜਕਾਂ ਭਰ ਦਿੱਤੀਆਂ ਨੇ, ਗੋਹਾ ਤੱਕ ਸੁੱਟ ਦਿੱਤਾ ਹੈ, ਹੋਰ ਬਹੁਤ ਕੁਝ ਮਤਲਬ ਕਿ ਉਹ ਲੈ ਕੇ ਸ਼ਹਿਰ ਬਰਲਿਨ ਨੂੰ ਵੀ ਉਹਨਾਂ ਨੇ ਸਾਰਾ ਐਨ ਤਹਿਸ ਨਹਿਸ ਕਰ ਦਿੱਤਾ। ਇੱਧਰ ਫਰਾਂਸ ਵਾਲਿਆਂ ਨੇ ਵੀ ਐਫਲ ਟਾਵਰ ਤੁਸੀਂ ਸੁਣਿਆ ਹੋਣਾ, ਉੱਥੇ ਲਿਆ ਕੇ ਅਗਲਿਆਂ ਨੇ ਮੱਝਾਂ ਬੰਨ੍ਹ ਦਿੱਤੀਆਂ। ਸੋ ਇਹ ਉੱਥੇ ਵੀ ਹੋ ਰਿਹਾ, ਪਰ ਇਹ ਜੋ ਮਤਲਬ ਕਿ ਪਥਰਾਅ ਹੋਣਾ, ਅਥਰੂ ਗੈਸ ਜਾਂ ਹੋਰ ਡੰਡੇ ਵਰਾਉਣੇ, ਜ਼ਖਮੀ ਕਰ ਦੇਣੇ, ਇਹ ਇਹਨਾਂ ਮੁਲਕਾਂ 'ਚ ਨਹੀਂ ਹੋ ਰਿਹਾ। ਉਹ ਪੁਲਿਸ ਠੀਕ ਆ ਰੋਕ ਰਹੀ ਹੈ ਆਪਣੇ ਤਰੀਕੇ ਦੇ ਨਾਲ, ਭਈ ਨਾ ਕਰੋ ਨਾ ਕਰੋ, ਉਹਨੂੰ ਰੋਕਿਆ ਜਾ ਰਿਹਾ ਬਹੁਤ ਵਧੀਆ ਸਲੀਕੇ ਦੇ ਨਾਲ, ਪਰ ਇਹ ਐਡਾ ਐਕਸਟ੍ਰੀਮ ਹੋ ਕੇ ਹਮਲਾਵਰ ਹੋ ਜਾਣ ਆਪਣੇ ਹੀ ਨਾਗਰਿਕਾਂ ਦੇ ਉੱਤੇ, ਐਦਾਂ ਨਹੀਂ ਹੋ ਰਿਹਾ। ਸੋ ਇਹ ਸਰਕਾਰ ਜਿਹੜੀ ਹੈ ਇਹਨੂੰ ਬਿਲਕੁਲ ਇਸ ਵੇਲੇ ਨਾਜ਼ੁਕ ਸਥਿਤੀ ਦੇ ਵਿੱਚ ਬਣੀ ਹੋਈ ਹੈ ਜਿਹੜੀ bjp ਹੈ, ਕਿਉਂਕਿ ਇਹ ਚਾਹੁੰਦੇ ਨੇ ਕਿ ਭਾਈ ਅਗਲੀ ਸੀਟ ਆਪਾਂ ਲੈ ਕੇ ਜਾਣੀ ਹੈ, ਮਾਫ ਕਰਨਾ, ਅਗਲੀ ਸਰਕਾਰ ਫੇਰ ਬਣਾਉਣੀ ਹੈ, ਤੇ ਜੇ ਇਹ ਸਾਰਾ ਕੁਝ ਚੱਲਦਾ ਰਿਹਾ ਤੇ bjp ਦੀ ਵੱਡੀ ਹਾਰ ਹੋ ਸਕਦੀ ਹੈ, ਵੱਡੀ ਹਾਰ ਹੋ ਸਕਦੀ ਹੈ। ਸੋ ਇਸ ਨੂੰ ਲੈ ਕੇ bjp ਚਿੰਤਾ ਦੇ ਵਿੱਚ ਹੈ, ਉਹ ਕੁਝ ਵੀ ਕਰ ਸਕਦੀ ਹੈ। ਇਸ ਕਰਕੇ ਜਿਹੜੇ ਕਿਸਾਨ, ਜਿਹੜੇ ਪੰਜਾਬ ਦੇ ਜਿਹੜੇ ਯੂਥ ਜਾਂ ਫਿਰ ਲੀਡਰ ਨੇ ਉਹ ਜਿਹੜੇ ਗਏ ਹੋਏ ਆ, ਬਹੁਤ ਧਿਆਨ ਦੇ ਨਾਲ ਚੱਲਣ। ਬਿਲਕੁਲ ਪਹੁੰਚੋ, ਦਿੱਲੀ ਪਹੁੰਚਣਾ ਚਾਹੀਦਾ ਹੈ, ਪਰ ਬਹੁਤ ਸਲੀਕੇ ਦੇ ਨਾਲ ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਾਫੀ ਗਹਿਰਾਈ ਦੇ ਨਾਲ ਇਸ ਸਾਰੇ ਮਸਲੇ ਨੂੰ ਸਾਡੇ ਦਰਸ਼ਕਾਂ ਦੇ ਅੱਗੇ ਰੱਖਿਆ। ਧੰਨਵਾਦ ਕਰਦਾ ਤੁਹਾਡਾ। ਜਿੱਦਾਂ ਕਿ ਹੋਰ ਅਪਡੇਟ ਆਏਗੀ ਤੁਹਾਡਾ ਰੁਖ ਦੁਬਾਰਾ ਕਰਾਂਗੇ ਤੇ ਤੁਹਾਡੇ ਵਿਚਾਰ ਲਗਾਤਾਰ ਅਸੀਂ ਲੈਂਦੇ ਰਹਾਂਗੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਤੇ Pride Punjab TV ਦੇਖ ਦਰਸ਼ਕਾਂ ਨੂੰ ਜੇ ਪ੍ਰੋਗਰਾਮ ਚੰਗਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਸਾਨੂੰ ਫੇਸਬੁੱਕ ਦੇ ਉੱਤੇ ਫੋਲੋ ਕੀਤਾ ਜਾਵੇ ਅਤੇ YouTube ਦੇ ਉੱਤੇ ਸਾਨੂੰ ਸਬਸਕ੍ਰਾਈਬ ਕੀਤਾ ਜਾਵੇ। ਧੰਨਵਾਦ।